ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਬਟਾਲਾ ਰੋਡ ਤੇ ਅਲੈਕਸਾ ਮੋਟਰਸ ਦੇ ਸ਼ੋਰੂਮ 'ਚ। ਸੋ ਇਸ ਸ਼ੋਰੂਮ 'ਚ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ ਜੀ। ਤੁਸੀਂ ਦੇਖੋ ਵੀ ਸਾਲ ਭਰ ਅਸੀਂ ਪਿਛਲੇ ਵੀ ਸਮੇਂ ਦੇ ਵਿੱਚ ਇਸ ਸ਼ੋਰੂਮ ਦੇ ਜਿਹੜੇ ਆ ਜੀ ਤੁਹਾਡੇ ਨਾਲ ਵੀਡੀਓ ਕਲਿੱਪ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਸੀ। ਉਹਦਾ ਵੀ ਕਾਰਨ ਸੀ ਵੀ ਇਹਨਾਂ ਵੱਲੋਂ ਜਿਹੜਾ ਜੀ ਅਨੇਕਾਂ ਆਫਰਾਂ ਜਿਹੜੀਆਂ ਆਪਣੇ ਗਾਹਕਾਂ ਨੂੰ ਦਿੱਤੀਆਂ ਜਾਂਦੀਆਂ ਨੇ। ਸੋ ਗੁਰਦਾਸਪੁਰ ਦੇ ਜਿਹੜੇ ਸ਼ਹਿਰ ਵਾਸੀ ਜਿਹੜੇ ਆ ਜੀ, ਬਹੁਤ ਜ਼ਿਆਦਾ ਇਸ ਸ਼ੋਰੂਮ ਨੂੰ ਪਿਆਰ ਦੇ ਰਹੇ ਨੇ ਔਰ ਪਿਆਰ ਦਾ ਵੀ ਕਾਰਨ ਹੁੰਦਾ, ਜੇਕਰ ਦੇਖੋ ਕੋਈ ਤਸੱਲੀ ਹੋਏ, ਸੈਟੀਸਫਾਈ ਹੋਏ, ਤਾਂ ਹੀ ਕੋਈ ਪਿਆਰ ਦਿੰਦਾ ਵਾ ਜੀ। ਸੋ ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਨੇ ਜੀ, ਚੱਲਦੇ ਪਏ ਨੇ ਔਰ ਇਹਨਾਂ ਦੇ ਜਿਹੜੇ ਮਾਲਕ ਨੇ ਸ਼ੋਰੂਮ ਦੇ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਜਾਣਦੇ ਆ ਵੀ ਇਸ ਵਾਰੀ ਜਿਹੜੀ ਹੈ ਜੀ ਨਵਰਾਤਰਿਆਂ ਦੇ ਕਿਹੜੀ ਕਿਹੜੀ ਆਫਰ ਦਿੱਤੀ ਜਾ ਰਹੀ ਹੈ। ਸੋ ਸਾਰੀਆਂ ਗੱਲਾਂ ਬਾਤਾਂ ਸ਼ੋਰੂਮ ਦੇ ਅੰਦਰ ਜਾ ਕੇ। ਸ਼ੋਰੂਮ ਦੇ ਅੰਦਰ ਅਸੀਂ ਪਹੁੰਚ ਗਏ ਹਾਂ ਜੀ। ਸੋ ਸ਼ੋਰੂਮ ਦੇ ਜਿਹੜੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਨੇ, ਸੋ ਨਵਰਾਤਰਿਆਂ ਵਿੱਚ ਖਾਸ ਕਰਕੇ ਕਿਹੜੀ ਆਫਰ ਦਿੱਤੀ ਜਾ ਰਹੀ ਹੈ ਜੀ?
ਜੀ, ਬਿਲਕੁਲ ਸ਼ਰਮਾ ਜੀ। ਨਰਾਤਿਆਂ 'ਚ ਸ਼ਰਮਾ ਜੀ ਦੇਖੋ, ਆਫਰ ਇਹ ਦਿੱਤੀ ਜਾ ਰਹੀ ਹੈ ਕਿ ਜਿਹੜਾ ਕਸਟਮਰ ਸਾਡੇ ਤੋਂ ਕੈਸ਼ ਗੱਡੀ ਪਰਚੇਸ ਕਰੇਗਾ, ਠੀਕ ਹੈ ਜੀ, ਉਹਨੂੰ ਅਸੀਂ ਮਤਲਬ ਕੈਸ਼ ਡਿਸਕਾਊਂਟ ਦੇ ਰਹੇ ਹਾਂ ਇੱਕ ਤੇ, ਠੀਕ ਹੈ ਜੇ।
ਜੀ।
ਇੱਕ ਫਿਰ ਉਹੀ ਜਿਹੜੀ ਲੇਡੀਜ਼ ਦੀ ਸਕੀਮ ਹੈ, ਜਿਹੜਾ ਆਪਣੀ ਵਾਈਫ ਦੇ ਨਾਂ 'ਤੇ ਗੱਡੀ ਪਰਚੇਸ ਕਰੇਗਾ, ਉਹਨੂੰ 2000 ਦਾ ਕੈਸ਼ ਡਿਸਕਾਊਂਟ ਦੇ ਨਾਲ ਐਕਸਟਰਾ ਆਫਰ ਹੈਗਾ। ਨਾਲ ਜਿਹੜੀ ਫਾਈਨੈਂਸ ਵਾਲੀ ਆਫਰ ਪਹਿਲਾਂ ਅਸੀਂ ਚਲਾਉਂਦੇ ਸੀਗੇ ਕਿ ਤੁਸੀਂ 1100 ਰੁਪਏ ਲੈ ਕੇ ਆਓ ਅਤੇ ਤੁਹਾਡੀ 1100 ਡਾਊਨ ਪੇਮੈਂਟ ਦੇ ਨਾਲ ਅਸੀਂ ਗੱਡੀ ਫਾਈਨੈਂਸ ਕਰ ਸਕਦੇ ਹਾਂ।
ਓਕੇ।
ਹੁਣ ਅਸੀਂ ਥੋੜ੍ਹੀ ਜਿਹੀ ਨਾ ਪੋਲਿਸੀ ਫੋਰਮੂਲੇਟ ਕੀਤੀ ਹੈ। ਜਿੱਦਾਂ ਤੁਹਾਨੂੰ ਯਾਦ ਆ, ਲਾਸਟ ਸੈਟਰਡੇ ਤੋਂ ਅਸੀਂ ਨਵਰਾਤਰਿਆਂ ਦੀ ਆਫਰ ਸਟਾਰਟ ਕੀਤੀ ਹੈ। ਇਸ ਹਫਤੇ ਸੈਟਰਡੇ ਨੂੰ ਮਤਲਬ ਵੀ ਆਫਰ ਸਾਡਾ ਖਤਮ ਹੋਣ ਜਾ ਰਿਹਾ ਨਵਰਾਤਰੇ ਵਾਲਾ, ਅਤੇ ਉਹਦੇ ਵਿੱਚ ਅਸੀਂ ਕਸਟਮਰ ਦੇ ਬੈਨੀਫਿਟ ਲਈ ਅਤੇ ਤੁਸੀਂ ਕਹਿ ਲਓ ਕਿ ਮਤਲਬ ਵੱਧ ਤੋਂ ਵੱਧ ਕਸਟਮਰ ਹੋਰ ਇਲੈਕਟ੍ਰਿਕ ਗੱਡੀ ਵੱਲ ਪ੍ਰਮੋਟ ਹੋਏ ਅਤੇ ਮਤਲਬ ਫਾਈਨੈਂਸ ਦੀ ਸੁਵਿਧਾ ਕਸਟਮਰ ਨੂੰ ਹੋਰ ਆਸਾਨ ਤਰੀਕੇ ਨਾਲ ਮਿਲ ਸਕੇ, ਉਹਦੇ ਲਈ ਅਸੀਂ ਕੀ ਕੀਤਾ ਕਿ ਤੁਸੀਂ ਜ਼ੀਰੋ ਡਾਊਨ ਪੇਮੈਂਟ ਦੇਣੀ।
ਓਕੇ।
ਅੱਗੇ ਕੀ ਸੀਗਾ? 1099 ਰੁਪਏ, ਮਤਲਬ 1100।
ਬਿਲਕੁਲ।
ਹੁਣ ਤੁਸੀਂ 99 ਰੁਪਏ ਵੀ ਨਹੀਂ, 9 ਰੁਪਏ ਵੀ ਨਹੀਂ, ਸਿਰਫ ਜ਼ੀਰੋ ਡਾਊਨ ਪੇਮੈਂਟ ਦੇਣੀ ਹੈ। ਤੁਸੀਂ ਜੇਬਾਂ 'ਚ ਹੱਥ ਪਾ ਕੇ ਆਉਣਾ, ਬਿਨਾਂ ਪੈਸੇ, ਤੁਸੀਂ ਬਿਨਾਂ ਪੈਸੇ ਲਿੱਤੇ ਆਉਣਾ ਵਾ ਅਤੇ ਇੱਥੋਂ ਗੱਡੀ 'ਤੇ ਬਹਿ ਕੇ ਤੁਸੀਂ ਘਰੇ ਜਾਣਾ।
ਮਤਲਬ ਬਿਨਾਂ ਪੈਸੇ ਦਿੱਤੇ ਤੁਸੀਂ ਗੱਡੀ ਖੜ ਸਕਦੇ ਹੋ ਜੀ। ਕਿਆ ਹੀ ਬਾਤ ਹੈ ਜੀ, ਬੜੀ ਵੱਡੀ ਗੱਲ ਹੈ ਭਾਜੀ।
ਹਾਂ, ਇਹ ਇਸ ਵਾਰ ਅਸੀਂ ਪੋਲਿਸੀ ਫੋਰਮੂਲੇਟ ਕੀਤੀ ਹੈ। ਹੁਣ ਇਹਦੇ ਵਿੱਚ ਸਿਰਫ ਇੱਕ ਛੋਟੀ ਜਿਹੀ ਰਿਕੁਆਇਰਮੈਂਟ ਹੈ ਕਿ ਦੇਖੋ, ਜਿਹੜੇ ਕਸਟਮਰ ਦਾ ਸਿਬਲ ਅੱਛਾ, ਮਤਲਬ ਜਿਹੜੇ ਕਸਟਮਰ ਦਾ ਸਿਬਲ 760, 765 ਦੇ ਉੱਤੇ ਆਉਂਦਾ ਹੈ, ਉਸ ਬੰਦੇ ਲਈ ਆ ਆਫਰ ਐਪਲੀਕੇਬਲ ਆ।
ਓਕੇ।
ਜਿਸ ਕਸਟਮਰ ਦਾ ਸਿਬਲ 760 ਤੋਂ ਨੀਚੇ ਆਉਂਦਾ ਜਾਂ ਕੁਛ ਵੀ ਹੈ, ਉਹਦੇ ਲਈ ਫਿਰ ਜੋ on the spot down payment 2000, 3000, 4000, maximum ਤੋਂ ਮੈਕਸੀਮਮ 5000।
ਮਤਲਬ ਸਿਬਲ ਤੁਹਾਡਾ ਠੀਕ ਹੋਣਾ ਚਾਹੀਦਾ ਜੀ।
ਹਾਂ, ਇਸ ਤੋਂ ਉੱਪਰ ਐਕਸੀਡ ਨਹੀਂ ਕਰੇਗੀ। ਔਰ ਮਤਲਬ ਮੋਸਟਲੀ ਜਿੱਦਾਂ ਕਹਿ ਲਓ ਸੈਟਰਡੇ ਤੋਂ ਲੈ ਕੇ ਅੱਜ ਵੈਨਸਡੇ ਹੋ ਗਿਆ, ਸੈਟਰਡੇ, ਮੰਡੇ, ਟਿਊਜ਼ਡੇ, ਅੱਜ ਵੈਨਸਡੇ, ਜਿੰਨੇ ਵੀ ਇਹ ਚਾਰਾਂ ਦਿਨਾਂ ਦੇ ਅੰਦਰ ਕਸਟਮਰ ਆਏ ਆ, ਮਤਲਬ ਕਾਫੀ ਅੱਛੀ ਸਿਬਲ ਆ ਉਹਨਾਂ ਦੀ, ਠੀਕ ਹੈ। ਕੋਈ ਮਤਲਬ ਇੱਦਾਂ ਨਹੀਂ ਆ, ਮਤਲਬ ਜਿੱਦਾਂ ਕਹਿ ਲਓ ਨਾ ਕਿ 10 ਵਿੱਚੋਂ 8 ਬੰਦੇ ਸਹੀ ਹੋਣਗੇ, ਦੋਵਾਂ ਦੀ ਸਿਬਲ ਨਹੀਂ ਸਹੀ ਹੋਏਗੀ। ਹਜੇ ਵਿੱਚ ਉਹਦੇ 10 ਵਿੱਚੋਂ 10 ਬੰਦੇ ਨੇ, ਸਾਰਿਆਂ ਦਾ ਸਿਬਲ ਬਹੁਤ ਅੱਛਾ ਆ ਰਿਹਾ।
ਬਿਲਕੁਲ ਬਿਲਕੁਲ।
ਸਾਰਿਆਂ ਲਈ ਇਹ ਸਕੀਮ ਐਪਲੀਕੇਬਲ ਹੈ ਜ਼ੀਰੋ ਡਾਊਨ ਪੇਮੈਂਟ ਵਾਲੀ। ਬਸ ਇੱਕ ਚੀਜ਼ ਅਸੀਂ ਇਹ ਰੱਖੀ ਸੀ, ਜਿੱਦਾਂ ਲਾਸਟ ਟਾਈਮ ਅਸੀਂ ਤੁਹਾਨੂੰ ਕਹਿੰਦੇ ਸੀਗੇ ਕਿ 1099 ਰੁਪਏ ਤੁਸੀਂ ਦੇਣੇ ਆ, ਕਿ 1100 ਰੁਪਏ ਤੁਸੀਂ ਸਿਰਫ ਚਾਹੇ ਉਹਨੂੰ ਡਾਊਨ ਪੇਮੈਂਟ ਸਮਝ ਲਓ, ਚਾਹੇ ਤੁਸੀਂ ਉਹਨੂੰ ਬੁਕਿੰਗ ਅਮਾਊਂਟ ਸਮਝ ਲਓ, ਕੁਛ ਵੀ ਸਮਝ ਲਓ।
ਬਿਲਕੁਲ ਬਿਲਕੁਲ।
ਇਸ ਵਾਰ ਆਇਆ ਕਿ ਤੁਸੀਂ ਡਾਊਨ ਪੇਮੈਂਟ ਤਾਂ ਦੇਣੀ ਨਹੀਂ, ਡਾਊਨ ਪੇਮੈਂਟ ਦਾ ਭੋਗ ਹੀ ਨਹੀਂ ਹੈਗਾ, ਬਿਲਕੁਲ ਖਤਮ ਹੋ ਗਿਆ।
ਕੰਮ ਹੀ ਖਤਮ ਹੋ ਗਿਆ ਜੀ।
ਮੰਨ ਲਓ ਜਿੱਦਾਂ ਹੁਣ ਆਹ ਗੱਡੀ ਹੈ ਜੀ, ਜੋ ਇਹਦੀ ਔਨ ਰੋਡ ਕੋਸਟ ਹੈਗੀ ਹੈ, ਉਹ ਔਨ ਰੋਡ ਕੋਸਟ ਨੂੰ ਅਸੀਂ ਪੂਰਾ ਦਾ ਪੂਰਾ ਫਾਈਨੈਂਸ ਕਰ ਦਾਂਗੇ। ਉਹਦੇ 100% ਆਫ ਫੰਡਿੰਗ ਹੈ ਜਿਹੜੀ, ਉਹ ਤੁਹਾਨੂੰ ਅਸੀਂ ਆਫਰ ਕਰ ਰਹੇ ਹਾਂ।
ਓਕੇ।
ਜਿਹਦੀਆਂ ਇਹਦੀਆਂ ਕਿਸ਼ਤਾਂ ਤੁਸੀਂ ਕਹਿ ਲਓ ਇੱਕ ਸਾਲ ਤੋਂ ਸਟਾਰਟ ਹੋਣਗੀਆਂ, 12 ਮਹੀਨੇ, 18 ਮਹੀਨੇ, 24 ਮਹੀਨੇ, 30 ਮਹੀਨੇ, ਮੈਕਸੀਮਮ 36 ਮਹੀਨੇ, ਮਤਲਬ ਕਿ 3 ਸਾਲ ਤੱਕ ਦਾ ਅਸੀਂ ਤੁਹਾਨੂੰ ਫਾਈਨੈਂਸ ਕਰਕੇ ਦੇਵਾਂਗੇ। ਅੱਛਾ, ਉਸ ਤੋਂ ਬਾਅਦ ਇਹ ਨੇ ਜਿੱਦਾਂ ਅਲੱਗ-ਅਲੱਗ ਆਪਣੇ ਫਾਈਨੈਂਸ ਪਾਰਟਨਰਸ ਹੈ, ICICI bank ਆ, ਹੀਰੋ ਫਿਨਕੋਰਪ ਆ, IDFC bank ਆ, ਐਕਸਿਸ ਆ, ਸ਼੍ਰੀ ਰਾਮ ਆ, ਅਲੱਗ-ਅਲੱਗ ਫਾਈਨੈਂਸਿੰਗ ਪਾਰਟਨਰਸ ਨੇ। ਅੱਛਾ, ਜਿਹੜੇ ਕਸਟਮਰ ਦਾ ਸਿਬਲ ਅੱਛਾ, ਉਹਨੂੰ ਇੱਕ ਹੋਰ ਬੈਨੀਫਿਟ ਹੋ ਸਕਦਾ ਕਿ ਦੇਖੋ, ਜਿੰਨਾ ਸਿਬਲ ਅੱਛਾ ਹੋਏਗਾ, ਓਨਾ ਰੇਟ ਆਫ ਇੰਟਰਸਟ ਘੱਟ, ਜਿੰਨਾ ਸਿਬਲ ਖਰਾਬ ਹੈਗਾ, ਰੇਟ ਆਫ ਇੰਟਰਸਟ ਉਨਾ ਜ਼ਿਆਦਾ ਹੋਏਗਾ।
ਓਕੇ। ਇਹ ਵੀ ਹੈ।
ਹਾਂ, ਹੁਣ 100% ਫੰਡਿੰਗ ਦੇ ਵਿੱਚ ਇਹ ਹੈਗਾ ਕਿ ਜਿਹੜੇ ਕਸਟਮਰ ਦਾ ਸਿਬਲ ਅੱਛਾ, ਉਹਨੂੰ ਜਿਹੜਾ ਰੇਟ ਆਫ ਇੰਟਰਸਟ ਆ, ਉਹ ਵੀ ਮਿਨੀਮਮ ਤੋਂ ਮਿਨੀਮਮ ਲੱਗੇਗਾ ਜੀ।
ਓਕੇ।
ਠੀਕ ਹੈ। ਦੂਸਰਾ ਆਪਸ਼ਨ ਇਹ ਹੈਗਾ ਕਿ ਉਹਨੇ ਕੋਈ ਪੈਸਾ ਨਹੀਂ ਦੇਣਾ। ਤੀਜਾ ਆਪਸ਼ਨ ਉਹਨੂੰ ਇਹ ਆ ਗਿਆ ਕਿ ਜਿੱਦਾਂ ਤੁਸੀਂ ਸਮਝ ਲਓ ਕਿ ਹੁਣ ਉਹ ਕਿਸ਼ਤਾਂ 'ਤੇ ਗੱਡੀ ਲੈ ਕੇ ਜਾਂਦਾ ਵਾ, ਕਈ ਬੰਦੇ ਇੱਦਾਂ ਹੁੰਦੇ ਆ, ਕਈਆਂ ਦਾ ਸਿਬਲ ਸਿਕਿਉਰ ਆਉਂਦਾ, ਕਈਆਂ ਦਾ ਸਿਬਲ ਅਨਸਿਕਿਉਰ ਆਉਂਦਾ। ਜਿਹੜਾ ਅਨਸਿਕਿਉਰ ਸਿਬਲ ਆ, ਉਹਦੇ ਵਿੱਚ ਅਸੀਂ ਇੱਕ ਚੀਜ਼ ਹੁੰਦੀ ਹੈ ਕਿ ਤੁਹਾਡੀ RC ਦੇ ਉੱਤੇ ਫਾਈਨੈਂਸ ਕਰਵਾ ਕੇ ਵੀ ਨਾ ਕਸਟਮਰ ਦਾ ਨਾਮ ਨਹੀਂ ਆਏਗਾ, ਬੈਂਕ ਦਾ ਨਾਮ ਨਹੀਂ ਆਏਗਾ, ਅਤੇ ਤੁਸੀਂ ਫਾਈਨੈਂਸ ਕਰਾ ਕੇ ਵੀ ਗੱਡੀ ਵਿਦਆਊਟ ਹਾਈਪੋਥੀਕੇਸ਼ਨ RC ਲੈ ਸਕਦੇ ਹੋ। ਇਹ ਸਿਰਫ ਵਧੀਆ ਸਿਬਲ ਵਾਲੇ ਕਸਟਮਰਸ ਲਈ ਆਫਰ ਹੈਗਾ।
ਉਹਨਾਂ ਲਈ ਆਫਰ ਨੇ।
ਹਾਂ, ਅਤੇ ਬਸ ਇਹੀ ਆਫਰ ਹੈ।
ਸੋ ਅਨੇਕਾਂ ਸ਼ੁਕਰੀਆ ਜੀ, ਅਨੇਕਾਂ ਆਫਰਾਂ ਨੇ ਜੀ। ਸੋ ਸਾਡੇ ਸ਼ਹਿਰ ਦੇ ਜਿਹੜੇ ਕਾਰੋਬਾਰੀ ਨੇ ਜੀ, ਉਹ ਵੀ ਵੱਡੇ ਪੱਧਰ 'ਤੇ ਇੱਥੇ ਪਹੁੰਚਦੇ ਨੇ। ਸੋ ਅੱਜ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਕਿਹੜੇ ਕਿਹੜੇ ਗਿਫਟ ਦਿੱਤੇ ਜਾ ਰਹੇ ਆ ਜੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਇਸ ਸ਼ੋਅਰੂਮ ਦੇ ਚਰਚੇ ਵੀ ਬੜੇ ਨੇ ਔਰ ਇਹ ਆਪਣੇ ਗਾਹਕਾਂ ਨੂੰ ਜਿਹੜਾ ਵਾ ਜੀ ਗਿਫਟ ਵੀ ਜਿਹੜੇ ਆ ਜੀ ਅਨੇਕਾਂ ਦੇ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਅੱਜ ਵੀ ਗਿਫਟ ਦਿੱਤਾ ਜਾ ਰਿਹਾ ਜੀ?
ਜੀ, ਬਿਲਕੁਲ ਸ਼ਰਮਾ ਜੀ, ਆਪਣੇ ਜਿੱਦਾਂ ਸਾਰਿਆਂ ਨੂੰ ਪਤਾ, ਆਪਣੇ ਕੁਮਾਰ ਸਕੈਨ ਵਾਲੇ ਭਾਜੀ ਨੇ ਅਤੇ ਦੀਵਾਲੀ ਤੋਂ ਲੈ ਕੇ ਅੱਜ ਦੀ ਡੇਟ ਤੱਕ ਟੋਟਲ ਇਹ ਸਾਡੇ ਤੋਂ 8 ਸਕੂਟਰ ਇਹ ਵਾਲੇ ਪਰਚੇਸ ਕਰ ਚੁੱਕੇ ਨੇ।
ਜੀ। ਓਕੇ ਜੀ।
ਠੀਕ ਹੈ ਜੀ। ਮਿਹੋਸ 7 ਤੋਂ 8 ਸਕੂਟਰ ਇਹਨਾਂ ਨੇ ਪਰਚੇਸ ਕਰ ਲਏ ਸਾਡੇ ਕੋਲੋਂ, ਜਿਹਦੇ ਵੱਲੋਂ ਸਾਡੇ ਤੋਂ ਅਤੇ ਕੰਪਨੀ ਦੇ ਐਂਡ ਤੋਂ ਅੱਜ ਇਹਨਾਂ ਨੂੰ ਇੱਕ ਅਸੀਂ ਛੋਟੀ ਜਿਹੀ ਭੇਂਟ ਦਿੱਤੀ ਹੈਗੀ ਹੈ। ਠੀਕ ਹੈ ਜੀ। ਅਤੇ ਦਰਬਾਰ ਸਾਹਿਬ ਦੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਅਸੀਂ ਸਰੂਪ ਭੇਂਟ ਕੀਤਾ ਇਹਨਾਂ ਨੂੰ। ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਗੱਲ ਇਹ ਹੈ ਕਿ ਦੇਖੋ, ਦੀਵਾਲੀ ਤੋਂ ਲੈ ਕੇ ਅਤੇ ਅੱਜ ਤਰੀਕ ਤੱਕ ਇਹਨਾਂ ਨੇ 8 ਸਕੂਟਰ ਖਰੀਦੇ। ਆਪਾਂ ਇਹ ਨਹੀਂ ਕਹਿੰਦੇ ਕਿ ਮਾਰਕੀਟ 'ਚ ਹੋਰ ਕੋਈ ਕੰਪਨੀ ਨਹੀਂ ਹੈਗੀ ਜਾਂ ਉੱਦਾਂ ਨਹੀਂ ਹੈਗਾ, ਬਟ ਰੀਜ਼ਨ ਇਹ ਹੈ ਕਿ ਕਸਟਮਰ ਨੂੰ ਕੁਛ ਨਾ ਕੁਛ ਬੈਨੀਫਿਟ ਲੱਗਾ ਹੋਏਗਾ, ਕੁਛ ਨਾ ਕੁਛ ਸਰਵਿਸ ਅੱਛੀ ਲੱਗੀ ਹੋਏਗੀ ਜਾਂ ਕੋਈ ਨਾ ਕੋਈ ਪ੍ਰੋਡਕਟ 'ਚ ਕੁਛ ਖਾਸੀਅਤ ਲੱਗੀ ਹੋਏਗੀ, ਜਿਹਦੇ ਕਰਕੇ ਉਹਨਾਂ ਨੇ ਮਤਲਬ ਇੱਕ ਹੀ ਕੰਪਨੀ ਨੂੰ ਪ੍ਰੈਫਰ ਕੀਤਾ। ਔਰ 3 ਸਕੂਟਰ ਪਹਿਲਾਂ, ਫਿਰ 2 ਬਾਅਦ 'ਚ, ਫਿਰ 2 ਬਾਅਦ 'ਚ, ਫਿਰ 2 ਬਾਅਦ 'ਚ, ਅਤੇ ਕੋਈ ਨਾ ਕੋਈ ਹੁਣ ਤੁਸੀਂ ਆ ਵਾ ਕਿ ਇੱਕ ਵਾਰੀ ਕਸਟਮਰ ਸਾਡੇ ਤੋਂ ਜ਼ਿਆਦਾ ਵਧੀਆ ਦਾ ਫੀਡਬੈਕ ਦੇ ਸਕਦਾ, ਠੀਕ ਹੈ ਨਾ?
ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਮਤਲਬ ਜੇ ਅਸੀਂ ਦੱਸਾਂਗੇ ਤਾਂ ਲੋਕ ਕਹਿਣਗੇ ਜੀ ਹਾਂ ਜੀ ਦੁਕਾਨਦਾਰ ਆਪਣੀ ਚੀਜ਼ ਨੂੰ ਵਧੀਆ ਦੱਸਣਗੇ, ਪਰ ਜੇ ਕਸਟਮਰ ਫੀਡਬੈਕ ਦੇਗਾ, ਉਹ ਜ਼ਿਆਦਾ ਅੱਛਾ ਜੀ।
ਬਿਲਕੁਲ ਜੀ, ਬਿਲਕੁਲ। ਦੇਖੋ, 8 ਸਕੂਟਰ ਲੈਣੇ ਕੋਈ ਛੋਟੀ ਗੱਲ ਨਹੀਂ, ਬੜੀ ਵੱਡੀ ਗੱਲ ਹੈ। ਜੇਕਰ ਕੋਈ ਚੰਗੀ ਚੀਜ਼ ਲੱਗੀ ਤਾਂ ਹੀ ਕੋਈ ਲੈਂਦਾ ਵਾ ਜੀ। ਕੁਮਾਰ ਜੀ, ਵੈਸੇ ਤਾਂ ਮੁਬਾਰਕਾਂ ਤੁਹਾਨੂੰ ਪਹਿਲਾਂ ਜੀ, 8 ਸਕੂਟਰ ਲਏ ਤੁਸੀਂ ਜੀ।
Thank you ਜੀ, thank you, thank you.
ਔਰ ਕੀ ਤੁਹਾਨੂੰ ਖਾਸੀਅਤ ਲੱਗੀ ਵੀ ਤੁਸੀਂ 8 ਸਕੂਟਰ ਲਏ ਜੀ?
ਸਰ, ਇਹ ਸਕੂਟਰੀ ਬਹੁਤ ਹੀ ਵਧੀਆ ਹੈਗੀ ਆ ਚੱਲਣ 'ਚ, ਮਾਰਕੀਟਿੰਗ ਵਾਸਤੇ ਮੁੰਡਿਆਂ ਨੇ ਦਿੱਤੀ ਹੋਈ ਆ, ਮੈਂ ਆਪਣੇ ਰਿਸ਼ਤੇਦਾਰਾਂ ਨੇ ਲਈ ਆ। ਮਤਲਬ ਕੁੱਲ ਮਿਲਾ ਕੇ ਸਾਰੇ ਰਿਸ਼ਤੇਦਾਰ ਕੱਟ ਕਰਕੇ ਫਿਰ ਅੱਠ ਨੌ ਲਈਆਂ ਸਕੂਟਰੀਆਂ। ਮੈਂ ਇਕੱਲੇ ਨਹੀਂ ਲਈਆਂ, ਮੈਂ ਸਾਰਿਆਂ ਨੇ ਇਕੱਠੀਆਂ ਲਈਆਂ।
ਵਾਹ ਜੀ ਵਾਹ। ਨਹੀਂ ਨਹੀਂ, ਬਿਲਕੁਲ ਬਿਲਕੁਲ, ਤੁਹਾਨੂੰ ਚੰਗੀ ਲੱਗੀ, ਤੁਸੀਂ ਗਾਂਹ ਵੀ ਦਵਾਈ ਆ ਨਾ।
ਹਾਂ, ਬਹੁਤ, ਹਾਂਜੀ, ਸਾਰੀਆਂ ਮੇਰੇ ਨਾਲ ਆਈਆਂ। ਬਹੁਤ ਹੀ ਵਧੀਆ ਸਕੂਟਰੀ ਹੈਗੀ ਆ।
ਔਰ ਇਹ 'ਚ ਆਉਣ ਵਾਲੇ ਮੈਂ ਤਾਂ ਸਾਰਿਆਂ ਨੂੰ ਕਹਾਂਗਾ, ਬਹੁਤ ਵਧੀਆ ਸਕੂਟਰੀ ਹੈ, ਸਾਰੇ ਜਣੇ ਲਓ, ਵਧੀਆ।
ਔਰ ਇਹ ਵੀ ਮੈਨੂੰ ਸਮਝ ਆਇਆ ਵੀ ਰਿਪੇਅਰਸ ਵਗੈਰਾ ਸਰਵਿਸ ਵੀ ਅੱਛੀ ਦੇ ਰਹੇ ਜੀ।
ਹਾਂ, ਬਹੁਤ ਸਰਵਿਸ ਜੀ, ਪੈਸਾ ਹੀ ਨਹੀਂ ਲੈਂਦੇ ਸਰਵਿਸ ਦਾ, ਵੈਸੇ ਦੇ ਜਾਂਦੇ ਵੀ ਪੈਸੇ ਲੈਂਦੇ ਨਹੀਂ ਫਰੀ ਕਰੀ ਜਾਂਦੇ ਆ।
ਠੀਕ ਠੀਕ ਹੈ। ਅੱਜ ਗਿਫਟ ਵੀ ਦਿੱਤਾ ਤੁਹਾਨੂੰ ਜੀ?
ਹਾਂਜੀ, ਅੱਜ ਗਿਫਟ ਦਿੱਤਾ ਜੀ, ਬਹੁਤ ਬਹੁਤ thank you ਜੀ ਉਹਨਾਂ ਦਾ।
ਜੋ ਦੇਖੋ, ਕੁਮਾਰ ਜੀ ਨਾਲ ਗੱਲਬਾਤ ਕਰ ਰਹੇ ਸੀ, ਸੰਤੁਸ਼ਟ ਨੇ ਕਿਤੇ ਨਾ ਕਿਤੇ ਸਾਡੇ ਸ਼ਹਿਰ ਵਾਸੀ ਜੀ। ਸੋ ਚੰਗੀ ਚੀਜ਼ ਦੇ ਰਹੇ ਨੇ ਤਾਂ ਲੋਕ ਸੰਤੁਸ਼ਟ ਵੀ ਹੁੰਦੇ ਨੇ ਜੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਭਾਜੀ, ਤਕਰੀਬਨ ਅਸੀਂ ਦੇਖਿਆ ਸੰਤੁਸ਼ਟੀ ਲੋਕਾਂ ਨੇ ਜਤਾਈ ਹੈ ਜੀ।
ਸ਼ਰਮਾ ਜੀ ਦੇਖੋ, ਅਸੀਂ ਤੇ ਜੇ ਅੱਜ ਗੱਡੀਆਂ ਜਾ ਰਹੀਆਂ ਨੇ, ਸਿਰਫ ਪਹਿਲਾਂ ਜਦੋਂ ਸਾਨੂੰ ਕਸਟਮਰ ਨੂੰ ਦੱਸਣਾ ਪੈਂਦਾ ਸੀ ਕਿ ਸਾਡੀ ਗੱਡੀ 'ਚ ਆਹ ਚੀਜ਼ ਆ ਜੀ, ਸਾਡੀ ਗੱਡੀ 'ਚ ਉਹ ਚੀਜ਼ ਆ। ਅੱਜ ਕਸਟਮਰ ਬਾਹਰੋਂ ਹੀ ਸਟੱਡੀ ਕਰਕੇ ਆਉਂਦਾ, ਕਸਟਮਰ ਬਾਹਰੋਂ ਹੀ ਦੂਸਰੇ ਕਸਟਮਰਸ ਤੋਂ ਫੀਡਬੈਕ ਲੈ ਕੇ ਆ ਰਿਹਾ ਕਿ ਉਹਨੂੰ ਕਿੱਦਾਂ ਦਾ ਐਕਸਪੀਰੀਅੰਸ ਹੈ, ਉਹਦੀ ਚਲਾਣੀ ਕਿਵੇਂ ਦੀ ਹੈ, ਉਹਨੂੰ ਸਰਵਿਸ ਕਿਵੇਂ ਦੀ ਮਿਲ ਰਹੀ, ਹਰ ਇੱਕ ਚੀਜ਼। ਅੱਜ ਕੱਲ੍ਹ ਕਸਟਮਰ ਦੇਖੋ ਬਹੁਤ ਸਿਆਣਾ ਜੀ, ਘਰੋਂ ਹੀ ਸਾਰੀ ਨੌਲੇਜ ਲੈ ਕੇ ਆਉਂਦਾ।
ਬਿਲਕੁਲ ਬਿਲਕੁਲ।
ਹੁਣ ਅੱਗੇ ਸਾਨੂੰ ਦੱਸਣਾ ਪੈਂਦਾ ਸੀਗਾ ਕਿ ਸਾਡਾ ਮਾਡਲ ਅਨਬ੍ਰੇਕੇਬਲ ਹੈਗਾ, ਜਾਂ ਇਹ ਗੱਡੀ 130 ਤੋਂ 150 ਕਿਲੋਮੀਟਰ ਚੱਲਦੀ ਆ, ਜਾਂ ਇਹ ਮਤਲਬ ਜਿੱਦਾਂ ਤੁਹਾਨੂੰ ਵੀ ਪਤਾ ਕਿ ਇਹ ਗੱਡੀ ਅਸੀਂ ਕਿੱਦਾਂ ਵੇਚੀ ਆ।
ਬਿਲਕੁਲ।
ਔਰ ਮਤਲਬ ਸ਼ਹਿਰ 'ਚ ਤੁਸੀਂ ਇੱਥੋਂ ਸ਼ੁਰੂ ਹੋ ਜਾਓ, ਚਾਹੇ ਤੁਸੀਂ ਬਾਟਾ ਚੌਂਕ ਚਲੇ ਜਾਓ, ਚਾਹੇ ਤੁਸੀਂ ਆਪਣੇ ਉੱਥੇ ਚਲੇ ਜਾਓ, ਮੇਨ ਬਾਜ਼ਾਰ 'ਚ ਚਲੇ ਜਾਓ, ਇਮਾਮਬਾੜਾ ਚੌਂਕ ਚਲੇ ਜਾਓ, ਕਿਤੇ ਚਲੇ ਜਾਓ, ਤੁਹਾਨੂੰ ਇਹ ਗੱਡੀਆਂ ਦਿਖਣਗੀਆਂ ਹੀ ਦਿਖਣਗੀਆਂ। ਹੁਣ ਇਹ ਰੀਸੈਂਟਲੀ ਆਪਣੇ ਬੜੇ ਖਾਸ ਸੱਜਣ ਨੇ ਸੰਤ ਕਲੋਥ ਹਾਊਸ ਵਾਲੇ, ਉਹਨਾਂ ਨੇ ਮੇਰੇ ਤੋਂ 3 ਨੌਨ RC ਗੱਡੀਆਂ ਖਰੀਦੀਆਂ ਜੀ।
ਸੱਚਾਈ।
3 ਨੌਨ RC ਗੱਡੀਆਂ ਉਹਨਾਂ ਨੇ ਇਸ ਕਰਕੇ ਖਰੀਦੀਆਂ ਕਿ ਉਹਨਾਂ ਨੇ ਆਪਣੇ ਜਿੱਦਾਂ ਸਟਾਫ ਲਈ ਗੱਡੀਆਂ ਲਗਾਉਣੀਆਂ ਸੀਗੀਆਂ, ਠੀਕ ਹੈ। ਹੁਣ ਕਿਸੇ ਨੂੰ ਅਸੀਂ ਕੋਈ ਸਰਵਿਸ ਅੱਛੀ ਦੇ ਰਹੇ ਹਾਂ ਜਾਂ ਪ੍ਰੋਡਕਟ ਅੱਛਾ ਹੋਏਗਾ, ਫਿਰ ਹੀ ਸ਼ਰਮਾ ਜੀ ਆਪਣੇ ਤੋਂ ਕਸਟਮਰ ਆਏਗਾ। ਹੁਣ ਅੱਜ ਤੁਸੀਂ ਦੇਖੋ, ਜਿੱਦਾਂ ਇਹਨਾਂ ਨੇ ਕੁਮਾਰ ਸਕੈਨ ਵਾਲਿਆਂ ਨੇ ਸਾਡੇ ਤੋਂ ਜਿੱਦਾਂ ਖਰੀਦੀਆਂ, ਇਹਨਾਂ ਨੇ ਆਪਣੇ ਘਰ ਆਪਣੇ ਰਿਲੇਟਿਵਸ, ਜਿੱਦਾਂ ਇਹਨਾਂ ਦੇ ਸਕੈਨ ਸੈਂਟਰ ਦੇ ਵਿੱਚ ਲੜਕੇ ਜੋਬ ਕਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਉਹੀ ਗੱਡੀਆਂ ਲਵਾ ਦਿੱਤੀਆਂ ਕਿ ਇੱਕ ਤਾਂ ਪੈਟਰੋਲ ਦੀ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ ਜੀ, ਕੋਈ ਬਾਰ-ਬਾਰ ਉਹ ਨਹੀਂ ਕਰੇਗਾ ਕਿ ਤੇਲ ਪਵਾਉਣਾ, ਇੱਦਾਂ ਕਰਨਾ, ਇਹ ਕਰਨਾ।
ਪੱਕੀ ਗੱਲ ਹੈ ਜੀ। ਬਿਲਕੁਲ, ਉਹ ਟੈਨਸ਼ਨ ਹੀ ਮੁੱਕ ਜਾਂਦੀ ਹੈ ਜੀ।
ਬਿਲਕੁਲ ਨਿਸ਼ਚਿੰਤ ਹੋ ਕੇ ਨਿਕਲੇ ਜੀ, ਚਾਰਜ ਕੀਤਾ, ਨਿਸ਼ਚਿੰਤ ਹੋ ਕੇ ਵਾਪਿਸ ਆ ਕੇ, ਕੰਮ ਨਾਲ ਕੰਮ ਵੀ ਹੋ ਗਿਆ, ਪੈਟਰੋਲ ਦੀ ਬਚਤ ਵੀ ਹੋ ਰਹੀ। ਦੇਖੋ ਸ਼ਰਮਾ ਜੀ, ਇਸ ਦੁਨੀਆ 'ਚ ਅਮੀਰ ਤੋਂ ਅਮੀਰ ਬੰਦਾ ਵੀ ਜਿੰਨਾ ਮਰਜ਼ੀ ਹੋਏਗਾ, ਜਿਸ ਬੰਦੇ ਨੂੰ ਸਮਝ ਲਓ ਤੁਸੀਂ ਕਿ ਜਿਹੜਾ ਬਿਲਕੁਲ ਕਹਿੰਦਾ ਕਿ ਮੈਂ ਪੈਸੇ ਦੀ ਪਰਵਾਹ ਹੀ ਨਹੀਂ ਕਰਦਾ, ਪਰ ਫਿਰ ਵੀ ਜਦੋਂ ਕਿਸੇ ਨੂੰ ਰੂਟੀਨਲੀ ਪੈਟਰੋਲ ਪੰਪ ਦੇ 2 ਜਾਂ 3 ਚੱਕਰ ਮਾਰਨੇ ਪੈਂਦੇ ਆ ਨਾ, ਉਹ ਹਰ ਕਿਸੇ ਨੂੰ ਚੁੱਭਦਾ, ਠੀਕ ਹੈ ਜੀ।
ਬਿਲਕੁਲ ਜੀ, ਸੱਚਾਈ ਹੈ ਜੀ, ਬਿਲਕੁਲ।
ਇਸ ਕਰਕੇ
ਤੇ ਇਹ 'ਚ ਬਿਜ਼ਨਸਮੈਨ ਨੂੰ ਤੇ ਦੇਖੋ, ਸਰਕਾਰੀ ਮੁਲਾਜ਼ਮ ਨੂੰ ਤਾਂ ਫਾਇਦਾ ਹੈ ਹੀ ਹੈ, ਪਰ ਬਿਜ਼ਨਸਮੈਨ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਇਹਦੇ ਵਿੱਚ ਹੈ ਨਾ ਜੀ।
ਬਿਲਕੁਲ ਸਰ, ਅਸੀਂ ਤੇ ਦੇਖੋ ਸਾਡਾ ਇਨੀਸ਼ੀਏਟਿਵ ਇਹੀ ਹੈਗਾ ਕਿ ਵੱਧ ਤੋਂ ਵੱਧ ਕਸਟਮਰ ਇਲੈਕਟ੍ਰਿਕ ਵੱਲ ਅਪਰੋਚ ਕਰਨ, ਜੋ ਕਿ ਡੇ ਬਾਏ ਡੇ ਤੁਸੀਂ ਦੇਖ ਸਕਦੇ ਹੋ ਗੁਰਦਾਸਪੁਰ ਦਾ ਜਿੰਨਾ ਟੂ ਵੀਲਰ ਮਾਰਕੀਟ ਹੈਗਾ ਵਾ, ਸਲੋਲੀ ਸਲੋਲੀ ਮਤਲਬ ਇਲੈਕਟ੍ਰਿਕ ਵੱਲ ਮਤਲਬ ਜਾ ਰਿਹਾ ਵਾ।
ਵੱਧ ਰਿਹਾ, ਵੱਧ ਰਿਹਾ।
ਅਸੀਂ ਇਹ ਨਹੀਂ ਕਹਿੰਦੇ ਕਿ ਟੋਟਲੀ ਪੈਟਰੋਲ 'ਤੇ ਆ ਜਾਂ ਟੋਟਲੀ ਇਲੈਕਟ੍ਰਿਕ 'ਤੇ ਹੋ ਗਿਆ, ਮਤਲਬ ਜੇ ਪੈਟਰੋਲ ਵਾਲੀ ਵਿਕ ਰਹੀ ਹੈ ਤਾਂ ਹੁਣ ਉਹਦੇ ਬਰਾਬਰ ਇਲੈਕਟ੍ਰਿਕ ਗੱਡੀ ਵੀ ਉੱਦਾਂ ਹੀ ਵਿਕ ਰਹੀ ਹੈ, ਠੀਕ ਹੈ ਜੀ।
ਬਿਲਕੁਲ ਬਿਲਕੁਲ,
ਹੁਣ ਕਸਟਮਰ ਜਿਹੜਾ ਇਲੈਕਟ੍ਰਿਕ ਗੱਡੀ ਪ੍ਰੈਫਰ ਕਰ ਰਿਹਾ, ਉਹ ਕੁਛ ਆਪਣਾ ਸੁੱਖ ਦੇਖ ਕੇ ਲਏਗਾ, ਠੀਕ ਹੈ।
ਪੱਕੀ ਗੱਲ ਹੈ ਜੀ।
ਔਰ ਇਲੈਕਟ੍ਰਿਕ ਗੱਡੀ 'ਚ ਬਹੁਤ ਸਾਰੇ, ਹੁਣ ਜਿੱਦਾਂ ਤੁਹਾਡੇ ਪਿੱਛੇ ਮਾਡਲ ਖੜ੍ਹਾ ਹੈਗਾ ਜੀ, ਹੁਣ ਆਹ ਬੇਸਿਕਲੀ ਤੁਸੀਂ ਕਦੀ ਆਏ ਹੋਵੋਗੇ, ਤੁਸੀਂ ਦੇਖਿਆ, ਤੁਸੀਂ ਇਹ ਮਾਡਲਸ ਬਹੁਤ ਘੱਟ ਦੇਖੇ ਨੇ।
ਉੱਥੇ ਵਾਈਟ ਖੜਾ ਹੈ, ਉੱਥੇ ਸਿਲਵਰ ਖੜਾ। ਤੁਸੀਂ ਬਹੁਤ ਘੱਟ ਮਾਡਲਸ ਦੇਖੇ ਇੱਥੇ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਜ਼ਿਆਦਾ ਤੁਸੀਂ ਉਹੀ ਦੇਖਿਆ।
ਹੂੰ
ਬਟ ਹੁਣ ਰੀਜ਼ਨ ਆ ਵਾ, ਜਿੱਦਾਂ ਸਕੂਲ ਦਾ ਸੀਜ਼ਨ ਸਟਾਰਟ ਹੋ ਗਿਆ, ਠੀਕ ਹੈ, ਹੁਣ ਲਿਟਲ ਫਲਾਵਰ ਸਕੂਲ ਆ ਜਾਂ ਤੁਹਾਡਾ ਹੋਰ ਵੀ ਜਿੱਦਾਂ ਸ਼ਹਿਰ ਦੇ ਵਿੱਚ ਸਕੂਲਸ ਹੈਗੇ ਨੇ, ਜਿੱਥੇ ਪੇਰੈਂਟਸ ਬੱਚਿਆਂ ਨੂੰ ਛੱਡਣ ਨਹੀਂ ਜਾ ਸਕਦੇ, ਬੱਚੇ ਖੁਦ ਹੀ ਕਨਵਿੰਸ 'ਤੇ ਜਾਂਦੇ।
ਹੂੰ
ਉੱਥੇ ਪੇਰੈਂਟਸ ਦਾ ਸਭ ਤੋਂ ਪਹਿਲਾਂ, ਜਿਹਨੂੰ ਕਹਿੰਦੇ ਆ ਨਾ, ਜਿਹੜਾ ਫਸਟ ਐਂਡ ਫੋਰਮੋਸਟ ਸਟੈਪ ਇਹ ਹੈਗਾ ਵਾ ਕਿ ਅਸੀਂ ਆਪਣੇ ਬੱਚੇ ਨੂੰ ਇੱਕ ਨਾਨ ਆਰਸੀ ਕਨਵੈਂਸ ਦਵਾਈਏ, ਜਿਹਦੀ ਨਾ ਆਰਸੀ ਬਣੇਗੀ, ਜਿਹਨੂੰ ਚਲਾਉਣ ਲਈ ਨਾ ਉਹਨਾਂ ਨੂੰ ਲਾਇਸੈਂਸ ਚਾਹੀਦਾ, ਜਿਹਦੀ ਸਪੀਡ ਇੱਕ ਕੰਟਰੋਲਡ ਫੋਰਮ 'ਚ ਰਹੇਗੀ, ਬੱਚਾ ਬਾਹਰ ਰੇਸਾਂ ਵੀ ਨਹੀਂ ਲਗਾ ਸਕਦਾ, ਸੇਫ ਐਂਡ ਸਾਊਂਡ ਸਪੀਡ ਦੇ ਉੱਤੇ ਬੱਚਾ ਗੱਡੀ ਡਰਾਈਵ ਕਰੇਗਾ ਔਰ ਪੇਰੈਂਟਸ ਵੀ ਇੱਕ ਹੱਦ ਤੱਕ ਥੋੜ੍ਹੇ ਨਿਸ਼ਚਿੰਤ ਰਹਿੰਦੇ ਆ ਕਿ ਚਲੋ ਕੋਈ ਗੱਲ ਨਹੀਂ ਜੀ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਦੀ ਜ਼ਰੂਰਤ ਨਹੀਂ ਹੈਗੀ।
ਬਿਲਕੁਲ। ਨਾਲੇ ਪੈਟਰੋਲ ਗੱਡੀ ਦੀ ਸਖਤੀ ਬੜੀ ਹੈ ਸਰਕਾਰ ਦੀ ਭਾਜੀ, ਮੈਂ ਦੇਖਿਆ ਹੁਣ, ਕਿਉਂਕਿ ਬੱਚਿਆਂ ਨੂੰ 18 ਸਾਲ ਤੋਂ ਘੱਟ ਉਮਰ ਦਾ ਚਲਾਏਗਾ ਤਾਂ ਚਲਾਨ ਉਹਦਾ ਮੌਕੇ ਤੇ ਕੀਤਾ ਹੁਣ।
ਨਹੀਂ, ਬਿਲਕੁਲ ਜੀ, ਬਿਲਕੁਲ। ਉਹ ਹਾਂ ਬਿਲਕੁਲ, ਉਹ ਪਿੱਛੇ ਰੂਲ ਆਇਆ ਸੀਗਾ, ਕੀ ਕਹਿੰਦੇ ਆ ਕਿ ਜਿਹਦਾ ਲਰਨਿੰਗ ਲਾਇਸੈਂਸ ਹੈਗਾ ਉਹ 100 ਸੀਸੀ ਵਾਲੀ ਗੱਡੀ ਡਰਾਈਵ ਕਰ ਸਕਦੇ ਆ ਜੀ।
ਬਹੁਤ ਟਾਈਟ ਹੋਇਆ ਪਿੱਛਾ।
100 ਸੀਸੀ ਵਾਲਾ ਤਾਂ ਮਾਰਕੀਟ 'ਚ ਇੰਜਨ ਹੀ ਨਹੀਂ ਆਉਂਦਾ, 110 ਸੀਸੀ ਸਭ ਤੋਂ ਛੋਟਾ ਜਿੱਦਾਂ ਐਕਟਿਵਾ ਆਉਂਦਾ ਜੀ, ਠੀਕ ਹੈ। ਹੁਣ ਇਹਦੇ ਵਿੱਚ ਆਇਆ ਕਿ ਗੇਅਰਲੈਸ ਦੇ ਵਿੱਚ ਆਇਆ ਕਿ ਇਲੈਕਟ੍ਰਿਕ ਨੂੰ ਸਭ ਤੋਂ ਪਹਿਲਾਂ ਤੇ ਕੋਈ ਪਾਬੰਦੀ ਨਹੀਂ ਹੈਗੀ, ਠੀਕ ਹੈ। ਬੱਚਾ ਆਰਸੀ ਵਾਲੀ ਗੱਡੀ ਚਲਾ ਰਿਹਾ, ਵਿਦਆਊਟ ਆਰਸੀ ਚਲਾ ਰਿਹਾ, ਉਹ ਲਰਨਿੰਗ ਲਾਇਸੈਂਸ 'ਤੇ ਡਰਾਈਵ ਕਰ ਸਕਦਾ।
ਬਿਲਕੁਲ।
ਹੁਣ ਉਹਦੇ ਚੱਕਰ ਕਰਕੇ ਜਿੱਦਾਂ ਸਕੂਲਸ ਦੇ ਸੀਜ਼ਨ ਸਟਾਰਟ ਹੋਏ ਆ, ਸਾਨੂੰ ਆਹ ਛੋਟੀ ਗੱਡੀਆਂ ਵੀ ਕੋਲ ਰੱਖਣੀਆਂ ਪਈਆਂ, ਜਿਹਦੇ ਕਰਕੇ ਪੇਰੈਂਟਸ ਦੀ ਡਿਮਾਂਡ ਆ ਕਿ ਸਾਡੇ ਬੱਚੇ ਨੇ ਸਿਰਫ ਸਕੂਲ ਅਪ ਡਾਊਨ ਕਰਨਾ, ਠੀਕ ਹੈ।
ਹੂੰ
ਉਹ 60-65 ਕਿਲੋਮੀਟਰ, 70 ਕਿਲੋਮੀਟਰ ਦੇ ਚੱਲਣ ਦੇ ਦਾਇਰੇ ਦੇ ਅੰਦਰ ਅੰਦਰ ਅਸੀਂ ਉਹਨਾਂ ਨੂੰ ਨਾਨ ਆਰਸੀ ਗੱਡੀ ਦੇ ਦਿੰਦੇ।
ਦਾਇਰੇ।
ਹੁਣ ਆਹ 3 ਦਿਨ ਪਹਿਲਾਂ ਹੀ ਨਾ ਸ਼ਾਲੇ ਦੇ ਲਾਗੇ ਇੱਕ ਮਤਲਬ ਟਰਸਟ ਹੈਗੀ ਹੈ ਜੀ, ਕੈਥੋਲਿਕ ਟਰਸਟ ਹੈਗੀ ਆ, ਉਹਨਾਂ ਨੇ ਮਤਲਬ ਇਹ ਆਪਣੀ ਫਾਊਂਡੇਸ਼ਨ ਦੇ ਨਾਮ ਦੇ ਉੱਤੇ ਉਹਨਾਂ ਨੇ 9 ਗੱਡੀਆਂ ਸਾਡੇ ਤੋਂ ਨੌਨ ਆਰਸੀਆਂ ਪਰਚੇਜ਼ ਕੀਤੀਆਂ 31 ਮਾਰਚ ਤੋਂ ਪਹਿਲਾਂ।
ਹੂੰ ਬਿਲਕੁਲ
ਉਹ ਕਿਸ ਪਰਪਸ ਲਈ ਕਿ ਜਿੱਦਾਂ ਉਹਨਾਂ ਦੇ ਉਹ ਹੁੰਦੇ ਨੇ, ਨਨਸ ਹੁੰਦੀਆਂ ਨੇ, ਠੀਕ ਹੈ, ਬੱਚੇ ਨੇ, ਉਹਨਾਂ ਨੇ ਜਿੱਦਾਂ ਚਲਾਉਣੀ ਹੈ ਗੱਡੀ ਹੈ, ਅਤੇ ਮਤਲਬ ਟਰਸਟ ਦੇ ਨਾਮ 'ਤੇ ਉਹਨਾਂ ਨੇ ਗੱਡੀ ਇਸ ਕਰਕੇ ਖਰੀਦੀ ਕਿ ਪੈਟਰੋਲ ਦਾ ਖਰਚਾ ਹੈ, ਸਾਰੇ ਚੀਜ਼ਾਂ ਦੇਖੋ ਸਾਰਿਆਂ ਨੂੰ ਚੁੱਭਦੇ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਫਾਈਨੈਂਸ ਕਰਾ ਲੈਣਗੇ, ਉਨੀ ਇੰਸਟਾਲਮੈਂਟ ਵੀ ਜਾਏਗੀ, ਉਹਨਾਂ ਤੇਲ ਦਾ ਖਰਚਾ ਵੀ ਜਾਏਗਾ।
ਹੂੰ
ਇਸ ਤੋਂ ਵੱਧ ਕਿ ਉਹਨਾਂ ਨੇ ਕੀ ਕੀਤਾ ਕਿ ਸਾਰੀ ਗੱਡੀਆਂ ਉਹਨਾਂ ਨੇ ਇਲੈਕਟ੍ਰਿਕ ਖਰੀਦ ਲਈਆਂ, ਰਾਤੀ ਘਰੇ ਚਾਰਜ ਕੀਤੀ, ਸਵੇਰੇ ਤੁਸੀਂ ਚਲਾ ਲਈ। 60 ਕਿਲੋਮੀਟਰ ਕੋਈ ਵੀ ਬੱਚਾ ਇੱਕ ਦਿਨ 'ਚ ਨਹੀਂ ਚਲਾਏਗਾ, ਹਾਰਡਲੀ 2 ਦਿਨ ਚਲਾ ਲੇਗਾ, 3 ਦਿਨ ਚਲਾ ਲੇਗਾ, ਚੌਥੇ ਦਿਨ ਉਹਨੂੰ ਚਾਰਜ ਕਰਨਾ ਪਏਗਾ।
ਪੱਕੀ ਗੱਲ ਹੈ ਜੀ।
ਜਦੋਂ ਚੌਥੇ ਦਿਨ ਉਹ ਚਾਰਜ ਕਰਦਾ ਤਾਂ ਤੁਹਾਡੀ ਗੱਡੀ ਹਫ਼ਤੇ 'ਚ 2 ਵਾਰੀ ਚਾਰਜ ਹੋ ਰਹੀ ਹੈ, ਤੁਹਾਨੂੰ ਕੋਈ ਪ੍ਰੋਬਲਮ ਹੀ ਨਹੀਂ ਹੈ।
ਬਿਲਕੁਲ ਬਿਲਕੁਲ।
ਸਰਕਾਰ ਵੈਸੇ ਵੀ ਯੂਨਿਟਾਂ ਕੁਛ ਫਰੀ ਦਿੰਦੀ ਆ। ਜਿਹੜੀ ਛੋਟੀ ਗੱਡੀ ਹੈਗੀ ਹੈ ਜੀ, ਇਹ ਸਾਡੀ 1.25 ਤੋਂ 1.5 ਯੂਨਿਟ 'ਤੇ ਚਾਰਜ ਹੋ ਜਾਊਗੀ। ਜਿਹੜੀ ਸਾਡੀ ਵੱਡੀ ਗੱਡੀ ਹੈਗੀ ਉਹ ਵਾਲੀ, ਉਹ 1.75 ਤੋਂ 2 ਯੂਨਿਟ 'ਤੇ ਚਾਰਜ ਹੋ ਜਾਏਗੀ। ਔਰ ਮੰਨ ਲਓ ਜੀ ਆਹ ਗੱਡੀ 1.5 ਯੂਨਿਟ ਕੰਜ਼ਿਊਮ ਕਰਦੀ ਹੈ ਇੱਕ ਚਾਰਜਿੰਗ 'ਤੇ, ਅਸੀਂ ਇਹਨੂੰ ਹਫ਼ਤੇ 'ਚ 2 ਵਾਰੀ ਚਾਰਜ ਕਰਦੇ ਹਾਂ, 3 ਯੂਨਿਟ ਹੋ ਗਏ, ਮਤਲਬ ਮਹੀਨੇ 'ਚ ਆਹ ਗੱਡੀ 12 ਯੂਨਿਟ ਕੰਜ਼ਿਊਮ ਕਰੇਗੀ।
ਅੱਛਾ ਜੀ। ਨਾਰਮਲ ਹੋਵੇ ਤਾਂ। ਹੂੰ ਹੂੰ ਬਿਲਕੁਲ ਬਿਲਕੁਲ।
12 ਯੂਨਿਟ ਕੀ ਬਹੁਤ ਜ਼ਿਆਦਾ ਲੈ ਲਏ ਨੇ। ਔਰ 12 ਯੂਨਿਟ ਦੇ ਵਿੱਚ ਜੇ ਅਸੀਂ ਤੁਸੀਂ ਦੇਖੋ 60-60 ਕਿਲੋਮੀਟਰ ਦੇ ਹਿਸਾਬ ਨਾਲ ਅਸੀਂ ਜੇ ਐਵਰੇਜ ਕੱਢੀਏ ਤਾਂ 120 ਅਤੇ 12 ਯੂਨਿਟ ਦੇ ਵਿੱਚ ਗੱਡੀ ਸਾਨੂੰ 450 ਤੋਂ 500 ਕਿਲੋਮੀਟਰ ਵੀ ਤੇ ਚੱਲ ਕੇ ਦੇ ਰਹੀ ਹੈ।
ਹੂੰ ਚੱਲ ਕੇ ਦੇਗੀ, ਪੱਕੀ ਗੱਲ ਹੈ ਜੀ।
ਹਾਂ ਬਸ।
ਅੱਛਾ, ਲਾਸਟ 'ਚ ਭਾਜੀ ਜਿਹੜੀਆਂ ਆਫਰਾਂ ਦਿੱਤੀਆਂ ਨੇ ਤੁਹਾਡੇ ਵੱਲੋਂ ਨਵਰਾਤਰਿਆਂ ਤੇ, ਉਹ 'ਤੇ ਵੀ ਥੋੜ੍ਹੀ ਗੱਲ ਕਰ ਦਿਓ।
ਹਾਂ, ਆਫਰ ਜੀ ਬਿਲਕੁਲ, ਜਿੱਦਾਂ ਸ਼ਰਮਾ ਜੀ ਤੁਸੀਂ ਮਤਲਬ ਜਾਣਦੇ ਹੋ ਚੰਗੀ ਤਰ੍ਹਾਂ, ਆਪਾਂ ਲਾਸਟ ਸੈਟਰਡੇ ਆਫਰ ਲਾਂਚ ਕੀਤਾ ਸੀਗਾ ਲਾਸਟ ਸੈਟਰਡੇ ਫਸਟ ਨਵਰਾਤਰਾ ਸੀ, ਉਦੋਂ ਆਪਾਂ ਆਫਰ ਲਾਂਚ ਕੀਤੀ ਤੇ ਇਸ ਸੈਟਰਡੇ, ਮਤਲਬ ਸੰਡੇ ਲਾਸਟ ਨਵਰਾਤਰਾ, ਸੰਡੇ ਜਿੱਦਾਂ ਤੁਹਾਨੂੰ ਪਤਾ ਸ਼ੋਰੂਮ ਬੰਦ ਰਹਿੰਦਾ, ਸੈਟਰਡੇ ਸ਼ਾਮੀ 7 ਵਜੇ ਤੱਕ ਫੇਰ ਉਹੀ ਆਫਰ ਹੈਗੀ ਹੈ ਜੀ। ਜਿੱਦਾਂ ਫਾਈਨੈਂਸ ਵਾਲੀ ਸਕੀਮ ਅਸੀਂ ਲਾਸਟ ਈਅਰ, ਜਿੱਦਾਂ ਤੁਸੀਂ ਜਾਣਦੇ ਹੋ, 1100 ਰੁਪਏ 'ਤੇ ਕੀਤੀ ਹੋਈ ਸੀ। ਇਸ ਵਾਰੀ ਜਿਹੜੀ ਫਾਈਨੈਂਸ ਦੀ ਸਕੀਮ ਹੈਗੀ ਹੈ ਇਸ ਵੇਲੇ, that is 0% down payment. ਤੁਸੀਂ ਕੁਛ ਵੀ ਨਹੀਂ ਦੇਣਾ। ਮੰਨ ਲਓ ਜਿੱਦਾਂ ਇਹ ਗੱਡੀ ਤੁਹਾਨੂੰ 85,000 ਦੀ ਪੈਂਦੀ ਹੈ ਲਮਸਮ ਫਿਗਰ ਦੇ ਨਾਲ ਅਸੀਂ ਕਹਿ ਦਿੰਦੇ ਹਾਂ ਨਾ। ਤੁਸੀਂ ਅੱਗੇ ਜਦੋਂ ਆਫਰ ਸੀਗਾ, ਉਹਦੇ ਵਿੱਚ ਆ ਸੀਗਾ ਕਿ 1100 ਰੁਪਏ ਦੇ ਡਾਊਨ ਪੇਮੈਂਟ ਦੇ ਨਾਲ ਤੁਸੀਂ ਇਹਨੂੰ ਫਾਈਨੈਂਸ ਕਰਾ ਸਕਦੇ ਸੀ। ਹੁਣ ਆ ਹੈ ਜੀ, ਤੁਸੀਂ ਜੇ ਆਪਦਾ ਸਿਬਲ ਅੱਛਾ ਆ, ਤੁਸੀਂ 0% ਡਾਊਨ ਪੇਮੈਂਟ ਦੇ, ਮਤਲਬ ਕੁਛ ਦਿੱਤੇ ਬਿਨਾਂ ਪੂਰੀ ਦੀ ਪੂਰੀ ਗੱਡੀ ਫਾਈਨੈਂਸ ਕਰਾ ਸਕਦੇ ਹੋ ਆਸਾਨ ਕਿਸ਼ਤਾਂ ਦੇ ਉੱਤੇ। ਜਿੱਦਾਂ ਸਾਲ ਦੀ ਹੋ ਗਈ, 18 ਮਹੀਨੇ ਦੀ ਹੋ ਗਈ, 24 ਮਹੀਨੇ ਦੀ ਹੋ ਗਈ, 30 ਮਹੀਨੇ ਦੀ ਹੋ ਗਈ, 36 ਮਹੀਨੇ ਦੀ ਹੋ ਗਈ, ਮੈਕਸਿਮਮ 3 ਸਾਲ ਤੱਕ ਦਾ ਤੁਸੀਂ ਕੇਸ ਕਰਾ ਸਕਦੇ ਜੀ।
ਠੀਕ ਹੈ ਜੀ।
ਇਹ ਅਸੀਂ ਸਹੂਲਤ ਦੇ ਰਹੇ ਹਾਂ ਇਸ ਵੇਲੇ।
ਖਾਸ ਨਵਰਾਤਰਿਆਂ ਤੇ ਜੀ?
ਹਾਂ, ਇਹ ਬਿਲਕੁਲ ਸਰ, ਅੱਜ ਦੇਖੋ ਤੁਹਾਡੇ ਸਾਹਮਣੇ ਹੀ ਸ਼ਰਮਾ ਜੀ, ਲਾਸਟ ਸੈਟਰਡੇ ਆਫਰ ਸਟਾਰਟ ਹੋਇਆ ਸੀਗਾ। ਇਸ ਸੈਟਰਡੇ ਡਾਟ ਸ਼ਾਮੀ 7 ਵਜੇ ਆਫਰ ਕਲੋਜ਼ ਹੋ ਜਾਣਾ। 7:01 ਤੇ ਵੀ ਅਸੀਂ ਇਹ ਆਫਰ ਨੂੰ ਐਪਲੀਕੇਬਲ ਨਹੀਂ ਕਰ ਸਕਦੇ।
ਬਿਲਕੁਲ ਜੀ, ਬਿਲਕੁਲ। ਸੋ ਦੇਖੋ ਜੀ, ਅਨੇਕਾਂ ਆਫਰਾਂ ਜਿਹੜੀਆਂ ਵੇ ਸ਼ੋਰੂਮ ਦਿੰਦਾ ਵਾ ਔਰ ਗੁਰਦਾਸਪੁਰ ਦੇ ਲੋਕ ਪਿਆਰ ਵੀ ਬੜਾ ਕਰਦੇ ਇਹਨਾਂ ਨੂੰ ਜੀ। ਸੋ ਪਿਆਰ ਕਿਤੇ ਨਾ ਕਿਤੇ ਦਿਖਾਈ ਵੀ ਦਿੰਦਾ, ਕਿਉਂਕਿ ਦੇਖੋ, ਚੰਗਾ ਕੰਮ ਕਰਾਂਗੇ ਤਾਂ ਲੋਕ ਯਾਦ ਵੀ ਕਰਦੇ ਨੇ ਔਰ ਨਾਲ ਵੀ ਚੱਲਦੇ ਨੇ ਜੀ। ਸੋ ਇਹ ਸੱਚਾਈ ਜਿਹੜੀ ਕਿਤੇ ਨਾ ਕਿਤੇ ਸ਼ੋਰੂਮ ਦੇ ਵਿੱਚ ਲੱਭਦੀ ਹੈ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।